Ludhiana ਦੇ ਹਲਕਾ ਆਤਮਨਗਰ ਅਧੀਨ ਗੋਬਿੰਦ ਨਗਰ ਵਾਰਡ ਨੰਬਰ ਇਕਤਾਲੀ ਵਿੱਚ ਵਿਧਾਇਕ Kulwant Singh Sidhu ਨੇ ਟਿਊਬਵੈੱਲ ਦਾ ਉਦਘਾਟਨ ਕੀਤਾ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਬੜੇ ਲੰਮੇ ਸਮੇਂ ਤੋਂ ਇਲਾਕੇ ਦੇ ਲੋਕਾਂ ਦੀ ਮੰਗ ਸੀ ਕਿ ਪਾਣੀ ਦੀ ਬੜੀ ਮੁਸ਼ਕਿਲ ਹੋ ਰਹੀ ਹੈ ਅਤੇ ਅੱਜ ਕੰਮ ਕਰਕੇ ਟਿਊਬਵੈੱਲ ਦਾ ਉਦਘਾਟਨ ਕਰਵਾਇਆ ਗਿਆ ਹੈ ਅਤੇ ਉਹਨਾਂ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਬਾਰਾਂ ਲੱਖ ਦੀ ਲਾਗਤ ਨਾਲ ਪੱਚੀ ਹਾਰਸ ਪਾਵਰ ਦਾ ਜਿਹੜਾ ਅਹ, ਅੱਜ ਟਿਊਬਵੈੱਲ ਹੈ, ਉੱਨੀ ਨੰਬਰ ਗਲੀ ਗੁਰੂ ਗੋਬਿੰਦ ਸਿੰਘ ਨਗਰ ਵਿਖੇ ਉਦਘਾਟਨ ਕਰਕੇ ਮਨ ਨੂੰ ਖੁਸ਼ੀ ਹੋ ਰਹੀ ਹੈ, ਕਿਉਂਕਿ ਲੰਬੇ ਸਮੇਂ ਤੋਂ ਇੱਥੇ ਪਾਣੀ ਦੀ ਸਮੱਸਿਆ ਸੰਬੰਧੀ ਸ਼ਿਕਾਇਤਾਂ ਆ ਰਹੀਆਂ ਸੀ। ਧੰਨਵਾਦ ਕਰਦੇ ਹਾਂ ਬਾਬਾ ਦੀਪ ਸਿੰਘ ਦਾ, ਮੁੱਖ ਮੰਤਰੀ ਪੰਜਾਬ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਵਿੱਚ ਫੰਡਾਂ ਦੀ ਜਿਹੜੀ ਹੈ ਕਦੇ ਕਮੀ ਨਹੀਂ। ਜੋ ਅਸੀਂ ਜਾ ਕੇ ਲਿਖ ਕੇ ਭੇਜਤਾ, ਉਹਦੇ ਤੇ ਮੋਹਰ ਲੱਗ ਜਾਂਦੀ ਹੈ। ਤੇ ਜੋ ਪਬਲਿਕ ਦਾ ਜਿਹੜਾ ਕੰਮ ਹੈ, ਜਦੋਂ ਹੁੰਦਾ, ਜਿੱਥੇ ਮਨ ਨੂੰ ਖੁਸ਼ੀ ਹੁੰਦੀ ਹੈ, ਉੱਥੇ ਸੰਗਤ ਦੀ ਜਿਹੜੀ ਹੈ ਅਸੀਸ ਵੀ ਮਿਲਦੀ ਹੈ।
ਇਸ ਦਾ ਕਿੰਨੇ ਪ੍ਰੋਜੈਕਟ ਲੱਗ ਰਹੇ ਆਪਣੇ ਤੁਹਾਡੇ ਹਲਕੇ ਦੇ ਵਿੱਚ ਪੂਰੇ ਜਿੱਦਾਂ?
ਮੈਂ ਪੰਤਾਲੀ ਟਿਊਬਵੈੱਲ ਆਪਣੇ ਹਲਕੇ ਦੇ ਵਿੱਚ ਲਗਾ ਚੁੱਕਿਆ ਤੇ ਹੋਰ ਵੀ ਸਾਡੇ ਕੋਲੇ ਜਿਹੜੀਆਂ ਐਪਲੀਕੇਸ਼ਨਾਂ ਆਈਆਂ ਨੇ, ਕੱਲ੍ਹ ਵੀ ਉਹ ਅਧਿਕਾਰੀਆਂ ਨੂੰ ਮੈਂ ਲਿਖ ਕੇ ਭੇਜਿਆ ਜਿੱਥੇ ਜਿੱਥੇ ਪਾਣੀ ਦੀ ਕਮੀ ਹੈ, ਕਿਉਂਕਿ ਤੁਹਾਨੂੰ ਪਤਾ ਵੀ ਹਲਕਾ ਆਤਮਨਗਰ ਵਿਕਾਸ ਪੱਖੋਂ ਬਹੁਤ ਹੀ ਪਛੜਿਆ ਹੋਇਆ ਤੇ ਅਣਗੌਲਿਆ ਹੋਇਆ ਹਲਕਾ ਸੀ।
ਇਹ ਕਿਹੜਾ ਹਲਕਾ ਜੀ ਵਾਰਡ ਚ ਕੀਤਾ ਗਿਆ?
ਤੇ ਜਦੋਂ ਅਹ, ਇਹ ਵਾਰਡ ਨੰਬਰ ਜਿਹੜਾ ਪੁਰਾਣਾ ਅਠੱਤੀ ਹੈ, ਨਵਾਂ ਇਕਤਾਲੀ, ਗੋਬਿੰਦ ਨਗਰ, ਗਲੀ ਨੰਬਰ ਉੱਨੀ।
ਅੱਜ ਵਾਰਡ ਨੰਬਰ ਇਕਤਾਲੀ, ਜੋ ਪੁਰਾਣਾ ਵਾਰਡ ਨੰਬਰ ਅਠੱਤੀ ਸੀਗਾ, ਉੱਥੇ ਐਮਐਲਏ ਸਾਹਿਬ ਵੱਲੋਂ ਅੱਜ ਉਦਘਾਟਨ ਕੀਤਾ ਗਿਆ। ਅਸੀਂ ਇੰਨੇ ਖੁਸ਼ ਨਸੀਬ ਹਾਂ, ਜਦੋਂ ਐਮਐਲਏ ਸਾਹਿਬ ਨੂੰ ਕੋਈ ਵੀ ਕੰਮ ਕਹਿੰਦੇ ਆ ਤੇ ਸਾਡਾ ਕੰਮ ਪਹਿਲ ਦੇ ਆਧਾਰ ਤੇ ਹੁੰਦਾ। ਲੋੜ ਸੀ ਬੜੇ ਲੰਬੇ ਸਮੇਂ ਤੋਂ ਇੱਥੇ ਪਾਣੀ ਦੀ, ਤੇ ਐਮਐਲਏ ਸਾਹਿਬ ਨੂੰ ਕਿਹਾ ਵੀ ਸਮਰਸੀਬਲ ਦੀ ਲੋੜ ਆ, ਕਹਿੰਦੇ ਜੀ ਲਵਾਓ। ਤੇ ਸਾਰੇ ਅੱਜ ਇਲਾਕਾ ਨਿਵਾਸੀ ਕਿੰਨੇ ਖੁਸ਼ ਨੇ ਕਿ ਸਾਡੇ ਪਾਣੀ ਮਿਲ ਗਿਆ ਸਾਰਿਆਂ ਨੂੰ। ਵੱਡੀ ਗੱਲ ਹੁੰਦੀ ਪਾਣੀ ਦੇਣਾ।
ਕਿੰਨੇ ਕੇ ਸਮੇਂ ਤੋਂ ਸਮੱਸਿਆ ਆ ਰਹੀ ਸੀ
ਆਹ ਤਕਰੀਬਨ ਪਿਛਲੇ ਪੰਦਰਾਂ ਕੁ ਸਾਲ ਤੋਂ ਸਮੱਸਿਆ ਸੀਗੀ ਇੱਥੇ ਕਿ ਜਿਹੜਾ ਹਾਂਜੀ ਜਿਹੜਾ ਪਾਣੀ ਦਾ ਇੱਥੇ ਕੋਈ ਹੱਲ ਨਹੀਂ ਹੋਇਆ ਸੀ, ਹੁਣ ਹੱਲ ਹੋ ਗਿਆ।
ਪਾਣੀ ਦੀ?
ਲੋਕ ਬਹੁਤ ਖੁਸ਼ ਨੇ ਔਰ ਧੰਨਵਾਦ ਕਰਦੇ ਨੇ ਆਮ ਆਦਮੀ ਪਾਰਟੀ ਦੇ ਸਭ ਸੁਪਰੀਮੋ।
ਕਿੰਨੇ ਲੱਖ ਦੀ ਲਾਗਤ ਔਰ ਕਿੰਨੇ ਉਹ ਤੁਹਾਡੇ ਹਲਕੇ ਦੇ ਵਿੱਚ ਵਾਰਡ ਦੇ ਵਿੱਚ ਲਾਤੇ ਟਿਊਬਵੈੱਲ ਹੁਣ ਤੱਕ?
ਆ ਮੇਰੇ ਵਾਰਡ 'ਚ ਤੀਸਰਾ ਟਿਊਬਵੈੱਲ ਲੱਗ ਚੁੱਕਿਆ ਜੀ, ਦੋ ਅਸੀਂ ਹੋਰ ਪਾਸ ਕਰਾਏ ਨੂੰ, ਉਹ ਵੀ ਬਹੁਤ ਜਲਦ ਲੱਗ ਜਾਣਗੇ।
ਇਹਦੀ ਕਿੰਨੀ ਲਾਗਤ ਆ ਗਈ?
ਹਾਂਜੀ, ਸਾਢੇ ਬਾਰਾਂ ਲੱਖ ਰੁਪਏ।
ਠੀਕ ਹੈ, ਧੰਨਵਾਦ।